The Sikh Viewpoint channel ਨਾਲ ਜੁੜੀ ਸੰਗਤ ਦਾ ਨਿੱਘਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਦਸਮ ਪਾਤਸ਼ਾਹ ਵੱਲੋਂ ਬਖਸ਼ੀ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਡਿਬਰੂਗੜ ਜੇਲ੍ਹ ਵਿੱਚ ਨਜ਼ਰਬੰਦ ਸਿੰਘਾਂ ਦੇ ਮਸਲੇ ਬਾਰੇ ਕੁਝ ਗੱਲਾਂ ਕਰਨੀਆਂ। ਜਿਵੇਂ ਕਿ ਸਾਰੇ ਇਸ ਤੱਥ ਤੋਂ ਜਾਣੂ ਹਨ ਕਿ ਡਿਬਰੂਗੜ ਜੇਲ੍ਹ 'ਚ ਬੰਦ ਜਿੰਨੇ ਵੀ ਨਜ਼ਰਬੰਦ ਸਾਡੇ ਸਿੰਘ ਹਨ, ਉਹ 16 ਫਰਵਰੀ ਤੋਂ ਭੁੱਖ ਹੜਤਾਲ ਤੇ ਬੈਠੇ ਹਨ। ਉਹਨਾਂ ਦੀ ਮੁੱਖ ਮੰਗ ਇਹ ਹੈ ਕਿ ਉਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ 'ਚ ਤਬਦੀਲ ਕੀਤਾ ਜਾਵੇ, ਕਿਉਂਕਿ ਲਗਭਗ 1 ਸਾਲ ਪੂਰਾ ਹੋਣ ਵਾਲਾ ਉੱਥੇ ਬੈਠਿਆਂ ਨੂੰ, ਤੇ ਕਨਸੋਆਂ ਇਹ ਮਿਲ ਰਹੀਆਂ ਕਿ ਸ਼ਾਇਦ ਉਹਨਾਂ ਨੂੰ ਪੰਜਾਬ ਦੇ ਵਿੱਚ ਨਾ ਲਿਆਂਦਾ ਜਾਵੇ ਤੇ ਉੱਥੇ ਹੀ ਹੋਰ ਵੱਧ ਲੰਮਾ ਚਿਰ ਰੱਖਣ ਦੇ ਯਤਨ ਕੀਤੇ ਜਾਣ। ਸੋ ਇਸ ਗੱਲ ਦੇ ਨੂੰ ਧਿਆਨ ਵਿੱਚ ਰੱਖਦੇ ਹੋਏ ਉਹਨਾਂ ਨੇ ਉੱਥੇ ਬੈਠਿਆਂ ਆਪਣੇ ਆਪ ਉੱਥੇ ਭੁੱਖ ਹੜਤਾਲ ਸ਼ੁਰੂ ਕਰਤੀ। ਉਹਦੀਆਂ ਖਬਰਾਂ ਆਈਆਂ ਤਾਂ ਇੱਥੇ ਉਹਨਾਂ ਦੇ ਪਰਿਵਾਰਾਂ ਨੇ ਦਰਬਾਰ ਸਾਹਿਬ ਨੂੰ ਜਾਂਦੇ ਰਸਤੇ ਉੱਤੇ ਇੱਕ ਧਰਨਾ ਜਾਂ ਮੋਰਚਾ ਸ਼ੁਰੂ ਕਰ ਲਿਆ। ਉਹ ਵੀ 22 ਫਰਵਰੀ ਤੋਂ ਲਗਾਤਾਰ ਭੁੱਖ ਹੜਤਾਲ ਤੇ ਨੇ। ਅੱਜ ਉਹਨਾਂ ਨੂੰ ਵੀ, ਪਰਿਵਾਰਾਂ ਨੂੰ ਵੀ ਭੁੱਖ ਹੜਤਾਲ ਤੇ ਬੈਠਿਆਂ ਨੂੰ 11 ਦਿਨ ਦਾ ਸਮਾਂ ਹੋ ਚੁੱਕਿਆ ਹੈ। ਸੋ ਇਹ ਜਿਹੜਾ ਸਾਰੀਆਂ ਘਟਨਾਵਾਂ ਹੈ, ਖਬਰਾਂ ਇਹ ਵੀ ਆ ਰਹੀਆਂ ਕਿ ਜੋ ਡਿਬਰੂਗੜ ਜੇਲ੍ਹ 'ਚ ਬੰਦ ਕੁਛ ਸਿੰਘ, ਉਹਨਾਂ ਦੀ ਹਾਲਤ ਕਾਫੀ ਦਿਨੋਂ ਦਿਨ ਵਿਗੜਦੀ ਜਾ ਰਹੀ ਹੈ, ਕਿਉਂਕਿ ਦਿਨ ਬਹੁਤ ਹੋ ਗਏ ਨੇ ਤੇ ਸਰਕਾਰ ਦੀਆਂ ਕੰਨਾਂ ਤੇ ਅਜੇ ਤੱਕ ਜੂੰ ਨਹੀਂ ਸਰਕ ਰਹੀ। ਇੱਥੇ ਵੀ ਜੋ ਪਰਿਵਾਰ ਬੈਠੇ ਹੈ, ਉਹ ਵੀ ਹੁਣ ਕਾਫੀ 11ਵਾਂ ਦਿਨ ਹੋ ਚੁੱਕਿਆ ਉਹਨਾਂ ਨੂੰ, ਤੇ ਉਹ ਮਾਤਾ ਪਿਤਾ ਜੋ ਵੀ ਪਰਿਵਾਰ ਨੇ ਉਹਨਾਂ ਦੇ, ਉਹਨਾਂ ਦੀ ਤਾਂ ਹੁਣ ਉਮਰਾਂ ਵੀ ਵਾਹਵਾ ਵੱਡੀਆਂ ਨੇ। ਇਸ ਉਮਰ ਦੇ ਵਿੱਚ ਇਸ ਤਰ੍ਹਾਂ ਦਾ ਕਸ਼ਟ ਝੱਲਣਾ ਹੋਰ ਵੀ ਔਖਾ ਹੋ ਜਾਂਦਾ। ਸੋ ਜਿਹਦੇ ਵਿੱਚੋਂ ਸੰਗਤਾਂ ਦੇ ਮਨ ਦੇ ਵਿੱਚ ਇੱਕ ਬਹੁਤ ਵੱਡਾ ਰੋਸ ਤੇ ਬੇਚੈਨੀ ਫੈਲੀ ਹੋਈ ਹੈ ਕਿ ਇਸ ਮਸਲੇ ਦਾ ਛੇਤੀ ਤੋਂ ਛੇਤੀ ਹੱਲ ਕੀਤਾ ਜਾਵੇ, ਤੇ ਜੇ ਨਾ ਹੱਲ ਕੀਤਾ ਗਿਆ ਤਾਂ ਜਿਹੜਾ ਰੋਸ ਤੇ ਗੁੱਸਾ ਹੈ ਉਹ ਹੋਰ ਵੱਧ ਕੇ ਕੋਈ ਵੀ ਸ਼ਕਲ ਅਖਤਿਆਰ ਕਰ ਸਕਦਾ ਹੈ। ਸੋ ਇਹ ਮਸਲਾ ਵਾਕਈ ਬਹੁਤ ਗੰਭੀਰ ਹੈ ਤੇ ਸਾਰੇ ਸਿੱਖ ਦਰਦੀਆਂ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ। ਇੱਥੇ ਅੱਜ ਆਪਾਂ ਇਸ ਮਸਲੇ ਬਾਰੇ ਕੁਛ ਥੋੜ੍ਹਾ ਜਿਹਾ ਕਿ ਇਹਦੇ ਪ੍ਰਤੀ ਸਾਡੀ ਕਿਸ ਕਿਸਮ ਦੀ ਪਹੁੰਚ ਤੇ ਸਮਝ ਹੋਣੀ ਚਾਹੀਦੀ ਹੈ ਤੇ ਸਾਨੂੰ ਕੀ ਕਰਨਾ ਚਾਹੀਦਾ ਹੈ, ਕਿਸ ਦਿਸ਼ਾ 'ਚ ਅੱਗੇ ਵਧਣਾ ਚਾਹੀਦਾ ਹੈ, ਉਹਦੇ ਵਾਸਤੇ ਪਹਿਲਾਂ ਥੋੜ੍ਹਾ ਆਪਾਂ ਇਤਿਹਾਸ ਵੱਲ ਜਾਂਦੇ ਹਾਂ, ਕਿਉਂਕਿ ਸਿੰਘਾਂ ਨਾਲ ਇਸ ਤਰ੍ਹਾਂ ਦੀ ਜ਼ਿਆਦਤੀ ਇਹ ਕੋਈ ਪਹਿਲੀ ਵਾਰ ਨਹੀਂ ਹੋ ਰਹੀ।
ਅਜੋਕੇ ਇਤਿਹਾਸ 'ਚ ਜੇ ਆਪਾਂ 18ਵੀਂ ਸਦੀ ਦੇ ਪਹਿਲੇ ਸਾਰੇ ਇਤਿਹਾਸ ਨੂੰ ਛੱਡ ਦਈਏ, ਉਹ ਸਮਾਂ ਹੋਰ ਸੀ, ਉਹ ਇੱਕ ਖੁੱਲ੍ਹੀ ਜੰਗ ਚੱਲ ਰਹੀ ਸੀਗੀ। ਉਦੋਂ ਇਹ ਜੇਲ੍ਹਾਂ ਵਾਲਾ ਮਾਮਲਾ ਐਡਾ ਨਹੀਂ ਸੀ ਕਿਤੇ। ਸੋ ਇਹ ਜਿਹੜਾ ਜੇਲ੍ਹਾਂ ਵਾਲਾ ਮਾਮਲਾ ਆਇਆ, ਜਿੱਥੇ ਕਾਨੂੰਨ ਦੀ ਗੱਲ ਆਈ ਹੈ ਕਿ ਕਾਨੂੰਨ ਹੀ ਸਾਡੇ ਖਿਲਾਫ ਇਸ ਤਰ੍ਹਾਂ ਵਰਤੇ ਜਾ ਰਹੇ ਨੇ, ਇਹ ਗੱਲ ਆਈ ਹੈ ਅੰਗਰੇਜ਼ਾਂ ਦੇ ਆਉਣ ਨਾਲ। ਸੋ ਸਭ ਤੋਂ ਪਹਿਲਾਂ ਜਿੱਥੇ ਵੱਡੀ ਗਿਣਤੀ ਦੇ ਵਿੱਚ ਸਿੱਖਾਂ ਨੂੰ ਇਸ ਗੱਲ ਦਾ ਸਾਹਮਣਾ ਕਰਨਾ ਪਿਆ, ਲੰਮੀਆਂ ਕੈਦਾਂ ਤੇ ਉੱਥੇ ਬਹੁਤ ਹੀ ਜ਼ਿਆਦਾ ਬੇਤਹਾਸ਼ਾ ਜ਼ਬਰ ਤੇ ਤੰਗੀਆਂ, ਤੇ ਉਹਨਾਂ ਤੰਗੀਆਂ ਦੇ ਖਿਲਾਫ ਫਿਰ ਜਿਹੜਾ ਉੱਥੇ ਜੋ ਵੀ ਜੇਲ੍ਹ 'ਚ ਬੈਠੇ ਕੋਲ ਇੱਕੋ ਹੀ ਹਥਿਆਰ ਹੁੰਦਾ ਹੈ ਬੰਦੇ ਕੋਲ ਕਿ ਉਹ ਭੁੱਖ ਹੜਤਾਲ 'ਤੇ ਚਲੇ ਜਾਂਦੇ ਨੇ। ਸੋ ਇਹ ਜਿਹੜਾ ਸਭ ਤੋਂ ਪਹਿਲਾਂ ਇਹ ਗੱਲ ਵਾਪਰੀ, ਉਹ ਵਾਪਰੀ 20ਵੀਂ ਸਦੀ ਦੇ ਸ਼ੁਰੂ ਦੇ ਸਾਲਾਂ ਵਿੱਚ, ਜਦੋਂ ਗਦਰ ਪਾਰਟੀ ਦੀ ਜਿਹੜੀ ਬਗਾਵਤ ਸੀ ਉਹ ਫੇਲ ਹੋਈ ਤੇ ਬਹੁਤ ਵੱਡੀ ਪੱਧਰ 'ਤੇ ਗ੍ਰਿਫਤਾਰੀਆਂ ਕਰਕੇ ਦੂਰ ਦੁਰਾਡੀਆਂ ਜੇਲ੍ਹਾਂ 'ਚ ਤੇ ਈਵਨ ਜਿਹੜਾ ਕਾਲੇ ਪਾਣੀ ਵੀ ਹੈ ਅੰਡੇਮਾਨ ਦੀ ਜੇਲ੍ਹ 'ਚ ਵੱਡੀ ਗਿਣਤੀ ਵਿੱਚ ਉੱਥੇ ਸਿੱਖਾਂ ਨੂੰ ਰੱਖਿਆ ਗਿਆ। ਤੇ ਉੱਥੋਂ ਉਹਨਾਂ ਨੂੰ ਉਹ ਜਿਹੜੀ ਅੰਡੇਮਾਨ ਦੀ ਜੇਲ੍ਹ ਸੀ, ਮੇਰੇ ਖਿਆਲ ਤਾਂ ਦੁਨੀਆ ਦੇ ਵਿੱਚ ਹੀ ਸਭ ਤੋਂ ਜਿਹੜੀ ਔਖੀ ਜੇਲ੍ਹ ਹੁੰਦੀ ਹੈ, ਜਿੱਥੇ ਬਹੁਤ ਹੀ ਕਸ਼ਟ ਦਿੱਤੇ ਜਾਂਦੇ ਸੀ, ਜਿੱਥੇ ਮੌਸਮ ਹੀ ਇੰਨਾ ਬੇਰਹਿਮ ਸੀ। ਸੋ ਉੱਥੇ ਕਿੰਨਾ ਕਿੰਨਾ ਚਿਰ ਸਾਡੇ ਬੰਦੇ ਰਹੇ, ਜਿਨ੍ਹਾਂ ਵਿੱਚੋਂ ਕੁਛ ਸ਼ਹੀਦ ਵੀ ਹੋ ਗਏ, ਨਹੀਂ ਸਹਾਰ ਸਕੇ ਸਾਰਾ ਕੁਛ ਉੱਥੋਂ ਦਾ। ਪਰ ਉੱਥੇ ਵੀ ਉਹਨਾਂ ਨੇ ਬਹੁਤ ਜੱਦੋ-ਜਹਿਦ ਕੀਤੀ ਹੈ। ਉਹ ਸਮਾਂ ਬਹੁਤ ਔਖਾ ਸੀ, ਜਿੱਥੇ ਕੋਰੜੇ ਲਾਏ ਜਾਂਦੇ ਸੀ, ਚੱਕੀਆਂ ਪਿਹਾਈਆਂ ਜਾਂਦੀਆਂ ਸੀ, ਮੁਸ਼ੱਕਤ ਕੋਹਲੂ ਦਾ ਜਿਹੜਾ ਹੈਗਾ ਉਹ ਗੇੜਨ ਤੇ ਗੇੜੇ ਉਹਦੇ ਉਹ ਵੀ ਸਜ਼ਾਵਾਂ ਦਿੱਤੀਆਂ ਜਾਂਦੀਆਂ ਸੀ ਕੋਹਲੂ ਗੇੜਨ ਦੀਆਂ, ਪਰ ਜਿੱਥੇ ਜਿਸਮਾਨੀ ਬਹੁਤ ਜ਼ਿਆਦਾ ਤੰਗ ਕੀਤਾ ਜਾਂਦਾ ਸੀ। ਸੋ ਉੱਥੇ ਵੀ ਭੁੱਖ ਹੜਤਾਲਾਂ ਲੰਮੀਆਂ ਚੱਲੀਆਂ ਤੇ ਸਾਲਾਂ ਬੱਧੀ ਪਤਾ ਨਹੀਂ ਕਿੰਨੇ ਕਿੰਨੇ ਸਾਲ ਬੰਦਿਆਂ ਨੇ ਉੱਥੇ ਗੁਜ਼ਾਰੇ। ਸੋ ਉੱਥੋਂ ਸਾਡਾ ਇਹ ਸ਼ੁਰੂ ਹੁੰਦਾ ਹੈ ਸਿਲਸਿਲਾ ਸਿੱਖਾਂ ਦੇ ਉੱਤੇ ਲੰਮੀਆਂ ਜੇਲ੍ਹਾਂ ਤੇ ਜੇਲ੍ਹਾਂ ਦੇ ਵਿੱਚ ਤੰਗੀਆਂ ਤੇ ਜ਼ਬਰ ਤੇ ਉਹਦੇ ਖਿਲਾਫ ਫਿਰ ਇੱਕ ਸਿਰੜ ਭਰੀ ਜੱਦੋ-ਜਹਿਦ। ਤੇ ਇਹਦੀ ਜੇ ਭਰਵੀਂ ਕਿਸੇ ਨੇ ਤਸਵੀਰ ਦੇਖਣੀ ਹੋਵੇ, ਮੇਰਾ ਖਿਆਲ ਹੈ ਕਿ ਭਾਈ ਸਾਹਿਬ ਭਾਈ ਰਣਧੀਰ ਸਿੰਘ ਦੀਆਂ ਜਿਹੜੀਆਂ ਜੇਲ੍ਹ ਚਿੱਠੀਆਂ, ਜਿਹਨੇ ਵੀ ਉਹ ਕਿਤਾਬ ਪੜ੍ਹੀ ਹੈ ਉਹਨਾਂ ਨੂੰ ਸਭ ਪਤਾ ਹੈ ਕਿ ਉਹਨਾਂ ਤੋਂ ਇਹ ਤੱਥ ਭੁੱਲਿਆ ਹੋਇਆ ਨਹੀਂ ਕਿ ਉਸ ਸਮੇਂ ਕਿਹੋ ਜਿਹੀਆਂ ਹਾਲਤਾਂ ਦੇ ਵਿੱਚੋਂ ਗੁਜ਼ਰਨਾ ਪਿਆ। ਭਾਈ ਸਾਹਿਬ ਭਾਈ ਰਣਧੀਰ ਸਿੰਘ ਤੇ ਉਹਨਾਂ ਦਾ ਜਿਹੜਾ ਜਥਾ, ਉਹਨਾਂ ਦੇ ਸਿੰਘ ਸੀ ਨਾਲ ਦੇ, ਉਹ ਹਜ਼ਾਰੀਬਾਗ ਦੀ ਜੇਲ੍ਹ 'ਚ ਸੀ ਬਿਹਾਰ ਦੇ ਵਿੱਚ, ਤੇ ਉੱਥੇ ਬਹੁਤ ਸਾਲਾਂ ਬੱਧੀ ਰਹੇ, ਬੜੀਆਂ ਔਖੀਆਂ ਹਾਲਤਾਂ ਵਿੱਚ ਰਹੇ ਤੇ ਉਹਨਾਂ ਨੂੰ ਆਪਣੀਆਂ ਗੱਲਾਂ ਮਨਵਾਉਣ ਲਈ ਲੰਮੀਆਂ ਭੁੱਖ ਹੜਤਾਲਾਂ ਕਰਨੀਆਂ ਪਈਆਂ। ਪਰ ਜਦੋਂ ਉਹ ਉੱਥੇ ਜੱਦੋ-ਜਹਿਦ ਕਰ ਰਹੇ ਸੀ ਤਾਂ ਪੰਜਾਬ ਦੇ ਵਿੱਚ ਕੋਈ ਪੱਤਾ ਵੀ ਨਹੀਂ ਸੀ ਹਿੱਲਿਆ।
ਜਿਹੜਾ ਆਪਾਂ ਕੌਮ ਦੀ ਗੱਲ ਕਰਦੇ ਹਾਂ ਨਾ, ਵੀ ਕੌਮ ਦੇ ਜਿਹੜੇ ਬੰਦੇ ਕੌਮ ਦੀ ਖਾਤਰ ਕੁਰਬਾਨੀਆਂ ਕਰ ਰਹੇ ਨੇ, ਪਰ ਕੌਮ ਅਜੇ ਬਿਲਕੁਲ ਹੀ ਬੇਖਬਰ ਹੈ। ਇੱਥੇ ਕੋਈ ਗੱਲ ਥੋੜ੍ਹੇ ਬਹੁਤੇ ਬੰਦੇ ਕਿਤੇ ਅਖਬਾਰਾਂ 'ਚ ਕੋਈ ਬਿਆਨ ਦੇ ਦਿੰਦੇ ਸੀਗੇ, ਇਦੂੰ ਵੱਧ ਸਰਗਰਮੀ ਕੋਈ ਨਹੀਂ ਸੀ ਹੁੰਦੀ। ਪਰ ਉਹਨਾਂ ਨੇ ਦੇਖੋ ਕਿੰਨੇ ਸਿਦਕ ਤੇ ਭਰੋਸੇ ਨਾਲ ਸਾਲਾਂ ਬੱਧੀ ਉਹ ਸਭ ਕੁਛ ਆਪਣੇ ਸਰੀਰਾਂ ਦੇ ਉੱਤੇ ਝੱਲਿਆ ਤੇ ਫਿਰ ਬਹੁਤ ਲੰਮੀਆਂ ਜੇਲ੍ਹਾਂ ਪੂਰੀਆਂ ਕਰਨ ਤੋਂ, ਕੈਦਾਂ ਕੱਟਣ ਤੋਂ ਬਾਅਦ ਹੀ ਉਹਨਾਂ ਦੀਆਂ ਰਿਹਾਈਆਂ ਹੋਈਆਂ। ਉਸ ਤੋਂ ਬਾਅਦ ਜੇ ਆਪਾਂ ਆਈਏ ਤਾਂ ਜਿਹੜੀ 1984 'ਚ, ਜੂਨ 1984 'ਚ ਦਰਬਾਰ ਸਾਹਿਬ 'ਤੇ ਹਮਲੇ ਦੌਰਾਨ ਜਿਹੜੇ ਸਿੰਘ ਉੱਥੋਂ ਗ੍ਰਿਫਤਾਰ ਕੀਤੇ ਗਏ ਦਰਬਾਰ ਸਾਹਿਬ ਦੇ ਅੰਦਰੋਂ, ਉਹ ਸੈਂਕੜਿਆਂ ਦੀ ਗਿਣਤੀ 'ਚ ਉਹਨਾਂ ਨੂੰ ਜੋਧਪੁਰ ਦੀ ਜੇਲ੍ਹ 'ਚ ਰੱਖਿਆ ਗਿਆ। ਹੁਣ ਜੋਧਪੁਰ ਦੀ ਜਿਹੜੀ ਜੇਲ੍ਹ ਹੈ, ਉੱਥੇ ਬਹੁਤ ਔਖਾ ਉਹਨਾਂ ਵਾਸਤੇ ਸੀ। ਇੱਕ ਤਾਂ ਮੌਸਮ, ਘੱਟੋ ਘੱਟ ਪੰਜ ਗਰਮੀਆਂ ਉੱਥੇ ਬਿਤਾਈਆਂ ਉਹਨਾਂ ਨੇ, ਜਿੰਨੇ ਵੀ ਬੰਦੀ ਸਿੰਘ ਸੀਗੇ। ਤੇ ਉਹਨਾਂ ਦੀਆਂ ਜੇ ਤੁਸੀਂ ਪਤਾ ਹੋਵੇ ਤੱਥ ਕਿ ਕਿੰਨਾ ਘੱਟ ਪਾਣੀ ਦਿੱਤਾ ਜਾਂਦਾ ਸੀ, ਕਿੰਨੀ ਗਰਮੀ ਸੀ ਤੇ ਕਿਸ ਕਿਸਮ ਦੀਆਂ ਹਾਲਤਾਂ ਸੀ। ਤੇ ਪਰ ਉੱਥੇ ਉਹ ਵੀ ਆਪਦੀ ਸਟਰਗਲ ਕਰਦੇ ਰਹੇ, ਇਕੱਠੇ ਸੀਗੇ ਕੁਛ ਨਾ ਕੁਛ, ਤੇ 5-5 ਸਾਲ ਉੱਥੋਂ ਗੁਜ਼ਾਰ ਕੇ ਉਹ ਬਾਹਰ ਆਏ। ਫਿਰ ਆਪਣੀ ਖਾੜਕੂ ਲਹਿਰ ਜਿਹੜੀ, ਉਹ ਖਾੜਕੂ ਲਹਿਰ 'ਚ ਜਿਹੜੇ ਬੰਦੇ ਫੜੇ ਗਏ, ਗ੍ਰਿਫਤਾਰ ਹੋਏ, ਤਾਂ ਉਹ ਉਹਨਾਂ ਨੂੰ ਕਿਸੇ ਨੂੰ ਕਿਸੇ ਜੇਲ੍ਹ 'ਚ, ਕਿਸੇ ਨੂੰ ਮਤਲਬ ਗੁਜਰਾਤ ਤੋਂ ਲੈ ਕੇ, ਬਿਹਾਰ ਤੋਂ ਲੈ ਕੇ, ਰਾਜਸਥਾਨ ਤੋਂ ਲੈ ਕੇ ਅੱਡ ਅੱਡ ਸੂਬਿਆਂ ਦੇ ਵਿੱਚ ਜੇਲ੍ਹਾਂ ਦੇ ਵਿੱਚ ਲੰਮਾ ਚਿਰ ਰੱਖਿਆ ਗਿਆ। ਤੇ ਜਦੋਂ ਉਹਨਾਂ ਦੀਆਂ ਸਜ਼ਾਵਾਂ ਵੀ ਪੂਰੀਆਂ ਹੋ ਗਈਆਂ, ਉਦੋਂ ਵੀ ਉਹਨਾਂ ਨੂੰ ਰਿਹਾਅ ਨਹੀਂ ਕੀਤਾ ਗਿਆ। ਇਸ ਤੱਥ ਤੋਂ ਤਕਰੀਬਨ ਹਰ ਸਿੱਖ ਜਾਣੂ ਹੈ ਕਿ 20-20 ਸਾਲ, 25-25, 30-30 ਸਾਲ, 32-32 ਸਾਲ ਤੱਕ ਉਹ ਬੰਦਿਆਂ ਨੂੰ ਜੇਲ੍ਹਾਂ ਵਿੱਚ ਰਹਿਣਾ ਪਿਆ। ਤੇ ਜੇਲ੍ਹਾਂ ਦੇ ਵਿੱਚ ਹਮੇਸ਼ਾ ਹੀ ਕਸ਼ਟ ਹੁੰਦੇ ਨੇ, ਤਸ਼ੱਦਦ ਵੀ ਹੁੰਦਾ ਹੈ ਤੇ ਤੰਗੀਆਂ ਵੀ ਦਿੱਤੀਆਂ ਜਾਂਦੀਆਂ, ਤੇ ਉੱਥੇ ਫਿਰ ਉਹ ਜੱਦੋ-ਜਹਿਦ ਵੀ ਕਰਦੇ ਨੇ। ਤੇ ਸਾਰੇ ਥਾਵਾਂ ਤੇ ਹੀ ਇਹ ਤਕਰੀਬਨ ਭੋਗਿਆ ਉਹਨਾਂ ਨੇ, ਸਿੰਘਾਂ ਨੇ। ਪਰ ਜਿਹੜੀ ਬਾਹਰ ਕੌਮ ਦੀ ਗੱਲ ਹੈ ਕਿ ਕੌਮ ਇੱਕਦਮ ਉੱਠ ਖੜ੍ਹੀ ਹੋਵੇ ਵੀ ਸਾਡੇ ਬੰਦੀਆਂ ਨਾਲ ਆਹ ਕੁਛ ਹੋ ਰਿਹਾ, ਇਸ ਤਰ੍ਹਾਂ ਨਹੀਂ ਹੁੰਦਾ, ਹਮੇਸ਼ਾ ਨਹੀਂ ਹੁੰਦਾ ਇਹ ਇਸ ਤਰ੍ਹਾਂ। ਮੈਨੂੰ ਯਾਦ ਹੈ ਜਦੋਂ ਭਾਈ ਦਵਿੰਦਰਪਾਲ ਸਿੰਘ ਭੁੱਲਰ ਨੂੰ ਫਾਂਸੀ ਦੀ ਸਜ਼ਾ ਹੋਈ ਹੈ, ਤੇ ਉਸ ਤੋਂ ਬਾਅਦ ਉਹ ਫਾਂਸੀ ਦੀ ਸਜ਼ਾ ਦੇ ਖਿਲਾਫ ਜਾਂ ਇੱਕ ਸਮਝ ਲਓ ਕਿ ਉਹਨੂੰ ਵੀ ਫਾਂਸੀ ਦੀ ਸਜ਼ਾ ਖਤਮ ਕੀਤੀ ਜਾਵੇ, ਉਮਰ ਕੈਦ 'ਚ ਤਬਦੀਲ ਕੀਤੀ ਜਾਵੇ, ਇਸ ਬਾਰੇ ਜਿਹੜਾ ਸਭ ਤੋਂ ਪਹਿਲਾ ਇਕੱਠ ਹੋਇਆ ਸੀ, ਜਿੱਥੋਂ ਤੱਕ ਮੈਨੂੰ ਯਾਦ ਹੈ, ਉਹ ਮੋਹਾਲੀ ਕੰਥਾਲਾ ਸਾਹਿਬ ਗੁਰਦੁਆਰੇ 'ਚ ਹੋਇਆ ਸੀ।
ਤੇ ਉੱਥੇ ਐਵੇਂ ਉਂਗਲਾਂ ਤੇ ਗਿਣਨ ਜੋਗੇ ਬੰਦੇ ਹੀ ਆਏ ਸੀਗੇ। ਦਿੱਲੀ ਤੋਂ ਵੀ ਆਏ ਸੀ, ਪੰਜਾਬ ਤੋਂ ਵੀ ਆਏ ਸੀ। ਮੇਰਾ ਖਿਆਲ ਹੈ 25-30 ਬੰਦਿਆਂ ਤੋਂ ਵੱਧ ਉੱਥੇ ਬੰਦੇ ਨਹੀਂ ਸੀ ਜਿਹੜੀ ਪਹਿਲੀ ਮੀਟਿੰਗ ਹੋਈ ਹੈ। ਉਸ ਤੋਂ ਬਾਅਦ ਇੱਕ ਮੀਟਿੰਗ ਬੜੀ ਵੱਡੀ ਹੋਈ ਥੋੜ੍ਹੀ ਜਿਹੀ, ਉਹ ਹੋਈ ਸੀ ਆਪਣਾ ਜਿਹੜਾ ਸਰਾਭਾ ਨਗਰ ਲੁਧਿਆਣੇ ਦੇ ਵਿੱਚ, ਉਹ ਗੁਰਦੁਆਰਾ ਸਾਹਿਬ 'ਚ। ਉਹ ਕਾਫੀ ਉਹਦੇ ਵਿੱਚ ਗਿਣਤੀ 'ਚ ਆਏ, ਕਿਉਂਕਿ ਉਸ ਮੌਕੇ ਦੇ ਉੱਤੇ ਜਿਹੜੇ ਸਾਡੇ ਸੰਪਰਦਾਵਾਂ 'ਚ ਵੀ ਦਮ ਸੀ, ਜਿਹੜੇ ਬਾਬੇ ਵੀ ਸੀਗੇ, ਜਿਹੜੇ ਸਿੱਖ ਪ੍ਰਚਾਰਕ ਵੀ ਸੀ, ਉਹਨਾਂ ਦੀ ਵੀ ਕਾਫੀ ਚੰਗੀ ਫਾਲੋਇੰਗ ਸੀ ਤੇ ਉਹ ਇਹਨਾਂ ਮਸਲਿਆਂ ਨੂੰ ਉਦੋਂ ਚੁੱਕ ਰਹੇ ਸੀ। ਪਰ ਉਹ ਵੀ ਇਕੱਠ ਕੋਈ ਇਹ ਨਹੀਂ ਸੀ ਕਿ ਸੈਂਕੜਿਆਂ 'ਚ ਸੀ ਜਾਂ ਹਜ਼ਾਰਾਂ 'ਚ ਸੀ, ਐਵੇਂ ਗਿਣਤੀ ਦੇ ਹੀ ਨੁਮਾਇੰਦੇ ਇਕੱਠੇ ਹੁੰਦੇ ਸੀ ਤੇ ਉੱਥੇ ਬਹਿ ਕੇ ਕੁਛ ਮਤੇ ਪਾਉਂਦੇ ਸੀ, ਬਿਆਨ ਦਿੰਦੇ ਸੀ। ਤੇ ਇਸ ਤਰ੍ਹਾਂ ਦੀਆਂ ਸਰਗਰਮੀਆਂ ਜਿਹੜੀਆਂ ਹੈਗੀਆਂ ਆਪਣੇ ਬੰਦੀ ਸਿੰਘਾਂ ਦੇ ਹਮਾਇਤ ਦੇ ਵਿੱਚ ਜਾਂ ਉਹਨਾਂ ਦੀ ਹਮਦਰਦੀ ਵਿੱਚ ਇਹ ਹੁੰਦੀਆਂ ਸੀ ਤੇ ਕਦੇ ਵੀ ਕੋਈ ਵੱਡੀ ਲਹਿਰ ਨਹੀਂ ਖੜ੍ਹੀ ਹੋਈ ਸੀ। ਲਹਿਰ ਇੱਕੋ ਵਾਰ ਖੜ੍ਹੀ ਹੋਈ ਮੈਂ ਦੇਖੀ ਹੈ ਜ਼ਿੰਦਗੀ 'ਚ, ਉਹ ਹੋਈ ਹੈ ਜਦੋਂ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਦੀ ਤਰੀਕ ਨਿਸ਼ਚਿਤ ਹੋ ਗਈ ਸੀ। ਉਦੋਂ ਜ਼ਰੂਰ ਇੱਕ ਜਜ਼ਬਾਤੀ ਮਾਮਲਾ ਬਣਿਆ ਤੇ ਵੱਡੀ ਗਿਣਤੀ ਵਿੱਚ ਲੋਕਾਂ ਨੇ, ਖਾਸ ਕਰਕੇ ਨੌਜਵਾਨਾਂ ਨੇ, ਉਹ ਸੜਕਾਂ ਤੇ ਆਏ ਤੇ ਇੱਕ ਵੱਡੀ ਲਹਿਰ ਪ੍ਰਗਟ ਹੋਈ ਪੰਜਾਬ ਦੇ ਵਿੱਚ। ਉਦੋਂ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਹਕੂਮਤ ਸੀ ਤੇ ਉਹਨਾਂ ਨੇ ਵੀ ਕੋਈ ਬਹੁਤਾ ਉਹਨੂੰ ਦਬਾਉਣ ਦਾ ਯਤਨ ਨਹੀਂ ਕੀਤਾ, ਕਿਉਂਕਿ ਸੈਂਟਰ ਦੇ ਵਿੱਚ ਉਦੋਂ ਕਾਂਗਰਸ ਦੀ ਸਰਕਾਰ ਸੀ। ਸੋ ਜੇ ਕਿਤੇ ਸੈਂਟਰ 'ਚ ਬੀਜੇਪੀ ਦੀ ਸਰਕਾਰ ਹੁੰਦੀ ਤਾਂ ਇਹਨਾਂ ਦੀ ਭਾਈਵਾਲੀ ਹੋਈ ਹੁੰਦੀ ਅਕਾਲੀਆਂ ਦੀ ਬੀਜੇਪੀ ਨਾਲ, ਫਿਰ ਜੋ ਬੀਜੇਪੀ ਚਾਹੁੰਦੀ ਆ ਅਕਾਲੀ ਉਹ ਕਰਦੇ ਨੇ ਉਦੋਂ। ਸੋ ਉਦੋਂ ਇੱਕ ਪੋਜ਼ੀਟਿਵ ਪੱਖ ਇਹ ਕਹਿ ਲਓ ਕਿ ਇਹ ਜਿਹੜੀ ਸੈਂਟਰ ਦੇ ਵਿੱਚ ਬੀਜੇਪੀ ਦੀ ਬਜਾਏ ਕਾਂਗਰਸ ਦੀ ਸਰਕਾਰ ਸੀ ਤੇ ਕਾਂਗਰਸ ਦੀ ਸਰਕਾਰ ਦੀ ਹਰ ਗੱਲ ਅਕਾਲੀ ਨਹੀਂ ਮੰਨਦੇ ਸੀ, ਇਹ ਆਪਦੇ ਉਦੋਂ ਰਾਜਸੀ ਹਿੱਤਾਂ ਮੁਤਾਬਕ ਫੈਸਲਾ ਲੈਂਦੇ ਸੀ। ਸੋ ਇਹ ਇੱਕ ਥੋੜ੍ਹਾ ਜਿਹਾ ਸਾਜ਼ਗਾਰ ਇੱਕ ਤੱਥ ਹੈ ਵੀ ਜਿਹੜੀ ਮੌਕੇ ਦੀ ਸਰਕਾਰ ਹੈ ਉਹਦੀ ਤੁਹਾਡੇ ਨਾਲ ਹਮਦਰਦੀ ਹੈ ਕਿ ਉਹ ਦੁਸ਼ਮਣੀ ਤੁਹਾਡੇ ਨਾਲ ਪੁਗਾ ਰਹੀ ਹੈ। ਉਦੋਂ ਇੱਕ ਜ਼ਰੂਰ ਵੱਡੀ ਲਹਿਰ ਖੜ੍ਹੀ ਹੋਈ। ਇਹ ਸਾਰੇ ਤੱਥ ਮੈਂ ਜਿਹੜੇ ਦਰਸਾਏ ਨੇ ਉਹ ਇਸ ਕਰਕੇ ਦਰਸਾਏ ਨੇ ਕਿ ਕਈ ਵਾਰ ਅਸੀਂ ਜਿਹੜਾ ਹੈਗਾ ਕਿ ਸਬਰ ਤੇ ਠਰਮਾ ਰੱਖ ਕੇ ਲੜਨ ਦਾ, ਅੱਜ ਖਾਸ ਕਰਕੇ ਜਿਹੜਾ ਆਹ ਸਮਾਂ ਲੰਘ ਰਿਹਾ ਇਹ 'ਚ ਅਸੀਂ ਬਹੁਤ ਕਾਹਲੇ ਵੀ ਪੈ ਜਾਂਦੇ ਹਾਂ ਤੇ ਸਬਰ ਵੀ ਟੁੱਟ ਜਾਂਦਾ। ਇਹ ਮੈਂ ਤਾਂ ਲਿਆਂਦੇ ਨੇ ਗੱਲ ਕਿ ਤੁਸੀਂ 100 ਸਾਲ ਤੋਂ ਵੱਧ ਸਮਾਂ ਦੇਖ ਲਓ, ਇਹ ਸਿੱਖਾਂ ਨੂੰ ਵਾਰ-ਵਾਰ ਇਹ ਸਮੱਸਿਆ ਆਈ ਹੈ, ਲੰਮੀਆਂ ਕੈਦਾਂ ਕੱਟਣੀਆਂ ਤੇ ਕੈਦਾਂ ਦੇ ਵਿੱਚ ਕਸ਼ਟ ਭੋਗਣੇ ਤੇ ਤੰਗੀਆਂ ਦਾ ਸਾਹਮਣਾ ਕਰਨਾ, ਤੇ ਪਰ ਉਹਨਾਂ ਨੇ ਹਮੇਸ਼ਾ ਸਬਰ ਤੇ ਠਰਮੇ ਨਾਲ ਲੰਮਾ ਲੰਮਾ ਚਿਰ ਉਹ ਸਭ ਕੁਛ ਝੱਲਿਆ ਤੇ ਕਦੇ ਇਹ ਨਹੀਂ ਹੋਇਆ ਵੀ ਕੌਮ ਵੱਲੋਂ ਬਹੁਤ ਵੱਡੀ ਬਾਹਰ ਕੋਈ ਲਹਿਰ ਖੜ੍ਹੀ ਹੋ ਗਈ। ਉਹ ਆਪਣੀਆਂ ਸਜ਼ਾਵਾਂ ਪੂਰੀਆਂ ਕਰਕੇ ਤਕਰੀਬਨ ਬਾਹਰ ਆਉਂਦੇ ਰਹੇ ਨੇ। ਤੇ ਸਭ ਤੋਂ ਅਖੀਰਲਾ ਜਿਹੜਾ ਹੈਗਾ ਤਜਰਬਾ, ਉਹ ਆਪਣੇ ਸਾਹਮਣੇ ਹੀ ਹੈ, ਜਿੱਥੇ ਭਾਈ ਲਾਲ ਸਿੰਘ ਵਰਗੇ ਜਾਂ ਹੋਰ ਕਿੰਨੇ ਹੀ ਜਿਹੜੇ ਬੇਅੰਤ ਸਿੰਘ ਦੇ ਕਤਲ ਦੇ ਵਿੱਚ ਲੋੜੀਂਦੇ ਕਿੰਨੇ ਸਿੰਘ ਸੀਗੇ, ਉਹ ਵੀ ਆਪਣੀਆਂ ਜੇਲ੍ਹਾਂ ਤਕਰੀਬਨ ਕੈਦਾਂ ਲੰਮਾ ਚਿਰ ਪੂਰੀਆਂ ਕਰਕੇ ਬਹੁਤ ਸਾਲਾਂ ਬਾਅਦ ਉਹ ਬਾਹਰ ਆਏ ਨੇ। ਸੋ ਇੱਕ ਤਾਂ ਇਹ ਤੱਥ ਨੂੰ ਧਿਆਨ 'ਚ ਅਸੀਂ ਰੱਖੀਏ ਕਿ ਇਹ ਪਹਿਲੀ ਵਾਰ ਨਹੀਂ ਸਾਡੇ ਨਾਲ ਹੋ ਰਿਹਾ, ਇਹ ਲਗਾਤਾਰ ਹੁੰਦਾ ਆਇਆ। ਤੇ ਸਾਡੀ ਰਵਾਇਤ ਕੀ ਹੈ? ਕਿਉਂਕਿ ਜੇ ਸਾਨੂੰ ਆਪਦੀਆਂ ਰਵਾਇਤਾਂ ਦਾ ਪਤਾ ਨਹੀਂ ਹੋਊ ਤਾਂ ਸਾਥੋਂ ਠੀਕ ਤਰ੍ਹਾਂ ਲੜਿਆ ਨਹੀਂ ਜਾਂਦਾ। ਸੋ ਮੇਰਾ ਕਹਿਣ ਤੋਂ ਇਹੀ ਭਾਵ ਹੈ ਕਿ ਇਹ ਜਿਹੜਾ ਮਾਮਲਾ ਹੈ ਡਿਬਰੂਗੜ ਦੇ ਨਜ਼ਰਬੰਦਾਂ ਦਾ, ਉਹਦੇ 'ਚ ਦੇਖਿਆ ਇਹ ਗੱਲ ਪ੍ਰਗਟ ਹੋਈ ਹੈ ਕਿ ਕਈ ਬੰਦੇ ਬਹੁਤ ਕਾਹਲੇ ਤੇ ਜਜ਼ਬਾਤੀ ਹੋ ਕੇ ਵੀ ਜਿਵੇਂ ਕੁਛ ਕਰੋ, ਛੇਤੀ ਕਰੋ। ਇਹ ਛੇਤੀ ਨਹੀਂ ਹੁੰਦਾ ਹੁੰਦਾ। ਜਿੱਥੇ ਜਦੋਂ ਅਸੀਂ ਇਹ ਤੱਥ ਮੰਨ ਕੇ ਚੱਲਦੇ ਹਾਂ ਕਿ ਅੱਜ ਅਸੀਂ ਭਾਰਤ ਦੇ ਅੰਦਰ ਗੁਲਾਮ ਆ, ਰਾਜ ਕਿਸੇ ਦੀ ਹੋਵੇ, ਭਾਵੇਂ ਅਕਾਲੀਆਂ ਦਾ ਹੋਵੇ, ਆਮ ਆਦਮੀ ਪਾਰਟੀ ਦਾ ਹੋਵੇ, ਕਾਂਗਰਸ ਦਾ ਹੋਵੇ, ਪਾਰਟੀ ਦਾ ਕੋਈ ਏਡੀ ਗੱਲ ਨਹੀਂ। ਇਹ ਸਾਨੂੰ ਮੰਨ ਕੇ ਚੱਲਣਾ ਪਊ ਤੇ ਇੱਕ ਗੁਲਾਮ ਕੌਮ ਨੂੰ ਕਾਫੀ ਕੁਛ ਇਸ ਤਰ੍ਹਾਂ ਦਾ ਝੱਲਣਾ ਪੈਂਦਾ ਹੈ। ਸੋ ਇਸ ਕਰਕੇ ਮੇਰੀ ਇੰਨੀ ਕੁ ਮਤਲਬ ਇੱਥੇ ਗੱਲ ਕਰਨ ਦੀ ਇਹ ਸੀ ਕਿ ਇਹ ਮਸਲੇ ਨੂੰ ਸਬਰ ਤੇ ਠਰਮੇ ਨਾਲ ਸਿਦਕ ਰੱਖ ਕੇ ਲੜਿਆ ਜਾਵੇ। ਇਹ ਨਹੀਂ ਕਿ ਲੜਨਾ ਨਹੀਂ, ਪਰ ਬਹੁਤਾ ਜੇ ਕਾਹਲ ਕਰਾਂਗੇ ਤਾਂ ਉਹਦੇ ਵਿੱਚੋਂ ਨਿਰਾਸ਼ਤਾ ਪੱਲੇ ਪਊਗੀ ਤੇ ਅਸੀਂ ਕੋਈ ਬਹੁਤੀ ਪ੍ਰਾਪਤੀ ਨਹੀਂ ਕਰ ਸਕਾਂਗੇ। ਹਾਂ, ਇਹ ਠੀਕ ਹੈ ਕਿ ਇਹਨੂੰ ਆਪਾਂ ਉਸ ਤਰ੍ਹਾਂ ਹੱਥ ਤੇ ਹੱਥ ਧਰ ਕੇ ਨਹੀਂ ਬੈਠ ਸਕਦੇ, ਜੋ ਵੀ ਸੰਭਵ ਉਪਰਾਲਾ ਹੋ ਸਕਦਾ ਉਹ ਕੀਤਾ ਜਾਵੇ, ਜਿਸ ਵੀ ਕਾਨੂੰਨੀ ਪੱਖ ਤੋਂ ਲੈ ਕੇ, ਰਾਜਸੀ ਪੱਖ ਤੋਂ ਲੈ ਕੇ, ਹਰ ਪੱਖ ਤੋਂ ਲੈ ਕੇ ਇਹਦੇ ਬਾਰੇ ਯਤਨ ਹੋਣੇ ਚਾਹੀਦੇ ਨੇ ਤੇ ਅੱਡ ਅੱਡ ਰੂਪਾਂ ਦੇ ਵਿੱਚ ਹੋ ਵੀ ਰਹੇ ਨੇ। ਤੇ ਹੁਣ ਜਿਹੜੀ ਗੱਲ ਦਾ ਜਿੰਨਾ ਕੁ ਪਤਾ ਲੱਗਿਆ, ਇੱਕ ਤਸਵੀਰ ਜਿਹੀ ਸਪਸ਼ਟ ਹੋਈ ਹੈ, ਜਿੱਥੋਂ ਇਹ ਪਤਾ ਲੱਗੇ ਵੀ ਸਰਕਾਰਾਂ ਦਾ ਰਵੱਈਆ ਕੀ ਹੈ, ਕਿਉਂਕਿ ਸਾਲ ਪੂਰਾ ਹੋਣ ਵਾਲਾ, ਜਿਹੜਾ NSA ਹੁੰਦਾ ਹੈ, ਨਜ਼ਰਬੰਦੀ ਦਾ ਕਾਨੂੰਨ, ਇਹਦੀ 1 ਸਾਲ ਦੀ ਮਿਆਦ ਹੁੰਦੀ ਹੈ। ਸਰਕਾਰ ਚਾਹੇ ਤਾਂ ਉਹਨੂੰ ਐਕਸਟੈਂਡ ਕਰ ਸਕਦੀ ਹੈ, ਇਹ ਉਹਦੇ ਇਖਤਿਆਰ 'ਚ ਹੈਗਾ। ਪਰ ਆਮ ਤੌਰ ਤੇ ਇਹ ਘੱਟ ਦੇਖਿਆ ਗਿਆ ਕਿ ਜੇ ਕੋਈ ਵੱਡਾ ਕਾਰਨ ਨਜ਼ਰ ਨਾ ਆਵੇ ਤਾਂ ਸਰਕਾਰ ਉਹਨੂੰ ਐਕਸਟੈਂਡ ਅੱਗੇ ਹੋਰ ਵਧਾਉਂਦੀ ਨਹੀਂ। ਤੇ ਸਾਲ ਤੋਂ ਬਾਅਦ ਜਾਂ ਤਾਂ ਹੋਰ ਕੇਸ ਕੋਈ ਨਵਾਂ ਪਾਉਂਦੇ ਨੇ ਵੀ ਜੇ ਬੰਦੇ ਨੂੰ ਅੰਦਰ ਰੱਖਣਾ ਹੀ ਰੱਖਣਾ, ਤੇ ਉਹ ਹਮੇਸ਼ਾ ਹੀ ਕਰਦੇ ਆਏ ਨੇ, ਉਹ ਆਪਣੇ ਸਾਰੇ ਸਿੰਘਾਂ ਨਾਲ ਹੀ ਇਸ ਤਰ੍ਹਾਂ ਕਰਦੇ ਆਏ ਨੇ। ਤੇ ਇਹ ਖਤਰਾ ਹੁਣ ਵੀ ਹੈਗਾ ਕਿ ਸਾਲ ਪੂਰਾ ਹੋਣ ਤੋਂ ਬਾਅਦ ਵੀ ਉਹ ਰਿਹਾ ਕਰਦੇ ਨੇ ਜਾਂ ਕੋਈ ਨਵੇਂ ਕੇਸ ਪਾਉਂਦੇ ਨੇ ਜਾਂ ਕੀ ਕਰਦੇ ਨੇ, ਇਹ ਅਜੇ ਗੱਲ ਦੇਖਣ ਵਾਲੀ ਹੈ।
ਹੁਣ ਤੱਕ ਜੋ ਰਵੱਈਆ ਸਾਹਮਣੇ ਆਇਆ, ਜਿੰਨੀ ਕੁ ਗੱਲਾਂ ਦਾ ਪਤਾ ਲੱਗਿਆ, ਉਹਦੇ ਵਿੱਚੋਂ ਇਹ ਹੈ ਕਿ ਜਿਹੜੀ BJP ਹੈ, ਸੈਂਟਰ ਦੀ ਸਰਕਾਰ ਹੈ, ਉਹ ਤਾਂ ਸਿੱਖਾਂ ਨੂੰ ਕਿਸੇ ਵੀ ਕਿਸਮ ਦੀ ਕੋਈ ਰਿਆਇਤ ਦੇਣ ਨੂੰ ਤਿਆਰ ਨਹੀਂ, ਕਿਸੇ ਵੀ ਰੂਪ ਦੇ ਵਿੱਚ। ਇਸ ਬਾਰੇ ਸਾਨੂੰ ਕੋਈ ਭੁਲੇਖਾ ਨਹੀਂ ਹੋਣਾ ਚਾਹੀਦਾ। ਗੱਲ ਹੁੰਦੀ ਹੈ ਪੰਜਾਬ, ਜਿਹੜੀ ਪੰਜਾਬ ਦੀ ਸਰਕਾਰ ਹੈ, ਕਿਉਂਕਿ ਇਹਦੇ ਹੱਥ 'ਚ ਬਹੁਤ ਕੁਝ ਹੁੰਦਾ ਕਾਨੂੰਨੀ ਤੌਰ ਤੇ। ਸੈਂਟਰ ਇਹਦੇ ਰਾਹੀਂ ਕਰਵਾਉਂਦਾ, ਜੋ ਵੀ ਕੇਂਦਰੀ ਸਰਕਾਰ ਕਰਵਾਉਂਦੀ ਹੈ ਉਹ ਪੰਜਾਬ ਦੀ ਸਰਕਾਰ ਰਾਹੀਂ ਕਰਵਾਉਂਦੀ ਹੈ। ਸੋ ਇੱਕ ਪੱਖੋਂ ਤਾਂ ਚੰਗੀ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਇਸ ਮੌਕੇ ਅਕਾਲੀ ਸਰਕਾਰ ਨਹੀਂ, ਜਿਹਦੀ ਕਿ ਸੈਂਟਰ ਦੇ ਵਿੱਚ BJP ਨਾਲ ਭਾਈਵਾਲੀ ਹੁੰਦੀ ਸੀ। ਸੋ ਸਰਕਾਰ ਆਮ ਆਦਮੀ ਪਾਰਟੀ ਦੀ ਹੈ। ਆਮ ਆਦਮੀ ਪਾਰਟੀ ਦਾ ਉਹਦੇ ਨਾਲ ਇੱਕ ਵਿਰੋਧ ਵੀ ਹੈ BJP ਨਾਲ, ਇੱਕ ਰਾਜਸੀ ਸ਼ਰੀਕਾ ਵੀ ਹੈ, ਲੜਾਈ ਵੀ ਹੈ, ਉਹ ਵੀ ਚੱਲ ਰਹੀ ਹੈ। ਤੋ ਇਸ ਕਰਕੇ ਕੋਸ਼ਿਸ਼ ਕੀਤੀ ਜਾਵੇ ਕਿ ਇਸ ਸਰਕਾਰ ਦੇ ਉੱਤੇ ਵੱਧ ਤੋਂ ਵੱਧ ਦਬਾਅ ਪਾਇਆ ਜਾਵੇ ਕਿ ਘੱਟੋ ਘੱਟ ਦੋ ਗੱਲਾਂ ਉਹ ਤੋਂ ਮਨਵਾਉਣ ਵਾਸਤੇ ਸਾਨੂੰ ਜ਼ੋਰ ਲਾਉਣਾ ਚਾਹੀਦਾ। ਇੱਕ ਤਾਂ ਇਹ ਹੈ ਕਿ ਡਿਬਰੂਗੜ੍ਹ ਦੀ ਬਜਾਏ ਉਹਨਾਂ ਨੂੰ ਪੰਜਾਬ ਦੇ ਵਿੱਚ ਲਿਆਂਦਾ ਜਾਵੇ, ਕਿਉਂਕਿ ਇੰਨੀ ਦੂਰ ਲਿਜਾਣਾ ਤੇ ਉੱਥੇ ਰੱਖਣਾ ਉਹ ਪਰਿਵਾਰਾਂ ਵਾਸਤੇ ਵੀ ਬੜਾ ਔਖਾ ਹੁੰਦਾ ਹੈ। ਤੋ ਉਹਨਾਂ ਨੂੰ ਇੱਥੇ ਪੰਜਾਬ ਦੀਆਂ ਜੇਲ੍ਹਾਂ 'ਚ ਤਬਦੀਲ ਕਰਨ ਦੀ ਮੰਗ, ਜਿਹਦੇ ਕਰਕੇ ਉਹਨਾਂ ਨੇ ਭੁੱਖ ਹੜਤਾਲ ਸ਼ੁਰੂ ਕੀਤੀ ਹੈ ਐਕਚੁਅਲੀ, ਉਹ ਜ਼ੋਰ ਨਾਲ ਉਠਾਉਣੀ ਚਾਹੀਦੀ ਹੈ। ਸਰਕਾਰ ਤੱਕ ਵਫਦ ਭੇਜ ਕੇ ਵੀ ਮਤਲਬ ਇਸ ਗੱਲ ਲਈ ਉਹਨਾਂ ਨੂੰ ਮਨਾਉਣ ਦੇ ਯਤਨ ਕਰਨੇ ਚਾਹੀਦੇ ਨੇ। ਪਰ ਹੁਣ ਜਿੱਥੋਂ ਤੱਕ ਜਿੰਨੇ ਕੁ ਪਤਾ ਲੱਗਿਆ ਗੱਲਾਂ ਦਾ, ਉਹਦੇ 'ਚ ਇਹ ਹੈ ਕਿ ਜਿਹੜਾ ਭਾਈ amritpal singh ਹੈ, ਸਰਕਾਰ ਦਾ ਇਹ ਇੱਕ ਨਿਸ਼ਚਿਤ ਓਪੀਨੀਅਨ ਜਾਂ ਉਹਦਾ ਵਿਚਾਰ ਬਣ ਚੁੱਕਿਆ ਕਿ ਜੇ ਉਹਨੂੰ ਪੰਜਾਬ 'ਚ ਲਿਆਉਂਦੇ ਆ ਤਾਂ ਸਾਡੇ ਅਮਨ ਕਾਨੂੰਨ ਨੂੰ ਖਤਰਾ ਹੈ, ਵੀ ਹੋ ਸਕਦਾ ਲੋਕ ਵੱਡੀ ਗਿਣਤੀ 'ਚ ਉਹਨੂੰ ਮਿਲਣ ਵਾਸਤੇ ਜਾਂ ਜਿੱਥੇ ਉਹ ਰੱਖਿਆ ਇਕੱਠੇ ਹੋਣੇ ਸ਼ੁਰੂ ਹੋ ਜਾਣ। ਮਤਲਬ ਸਰਕਾਰ ਨੂੰ ਇਹ ਲੱਗਦਾ ਜਾਂ ਉਹ ਬਹਾਨਾ ਇਹ ਲਾਉਂਦੇ ਨੇ ਕਿ ਅਸੀਂ ਉਹਨੂੰ ਲਿਆ ਨਹੀਂ ਸਕਦੇ ਕਿਉਂਕਿ ਇੱਥੇ ਅਮਨ ਤੇ ਕਾਨੂੰਨ ਦੀ ਸਮੱਸਿਆ ਖੜ੍ਹੀ ਹੋ ਸਕਦੀ ਹੈ ਤੇ ਉੱਤੋਂ ਇਲੈਕਸ਼ਨ ਆ ਰਹੀ ਹੈ। ਤੋ ਮੇਰਾ ਖਿਆਲ ਹੈ ਕਿ ਅਜਿਹੇ ਮਾਮਲੇ 'ਚ ਫਿਰ ਥੋੜ੍ਹੀ ਜਿਹੀ ਸਾਨੂੰ ਲਚਕ ਵੀ ਦਿਖਾਉਣੀ ਚਾਹੀਦੀ ਹੈ ਕਿ ਚਲੋ ਭਾਈ amritpal singh ਬਾਰੇ ਜੇ ਤੁਸੀਂ ਇਹ ਕਹਿੰਦੇ ਹੋ, ਜਿਹੜੇ ਬਾਕੀ ਸਿੰਘ ਨੇ ਉਹ ਤਾਂ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਨਾ, ਉਹ ਤਾਂ ਵੈਸੇ ਹੀ ਵਿਚਾਰੇ ਨਾਲ ਹੋਣ ਕਰਕੇ, ਸਾਥੀ ਹੋਣ ਕਰਕੇ ਉੱਥੇ ਉਹਨਾਂ ਨੇ ਉਹ ਫੜੇ ਨੇ, ਗ੍ਰਿਫਤਾਰ ਕੀਤੇ ਨੇ, ਤੇ ਉਹਨਾਂ ਖਿਲਾਫ ਕੋਈ ਸੰਗੀਨ ਇਸ ਤਰ੍ਹਾਂ ਦੀ ਗੱਲ ਤਾਂ ਹੈ ਹੀ ਨਹੀਂ। ਤੇ ਸੰਗੀਨ ਤਾਂ ਵੈਸੇ ਭਾਈ amritpal singh ਖਿਲਾਫ ਵੀ ਕੋਈ ਇਹੋ ਜਿਹਾ ਕੇਸ ਕੋਈ ਨਹੀਂ, ਇੱਕ ਡਰ ਹੈ ਹਕੂਮਤ ਦਾ।
ਚਲੋ ਅਸੀਂ ਮੰਨ ਲੈਂਦੇ ਹਾਂ ਕਿ ਉਹ ਤੋਂ ਡਰ ਰਹੇ ਨੇ ਕਿਉਂਕਿ ਉਹ ਆਗੂ ਹੈ ਤੇ ਉਹਦੇ ਚੋਂ ਸਮਰੱਥਾ ਹੈ ਲੋਕਾਂ ਨੂੰ ਉਠਾਉਣ ਦੀ, ਉਭਾਰਨ ਦੀ। ਪਰ ਜਿਹੜੇ ਦੂਜੇ ਬੰਦੇ ਨੇ ਉਹ ਤਾਂ ਵਿਚਾਰੇ ਸਧਾਰਨ ਆਮ ਉਹਦੇ ਸਾਥੀ ਨੇ, ਜਿਵੇਂ ਹੁੰਦੇ ਨੇ ਲਹਿਰਾਂ ਦੇ ਵਿੱਚ ਜਾਂ ਜਥੇਬੰਦੀਆਂ 'ਚ, ਤੇ ਉਹਨਾਂ ਨੂੰ ਤਾਂ ਜੇ ਤੁਸੀਂ amritpal singh ਨੂੰ ਇਹ ਮਤਲਬ ਨਹੀਂ ਤੁਸੀਂ ਲਿਆ ਸਕਦੇ ਤਾਂ ਉਹਨੂੰ ਛੱਡ ਕੇ ਬਾਕੀ ਜਿਹੜੇ ਸਿੰਘ ਨੇ ਉਹਨਾਂ ਨੂੰ ਤਾਂ ਇੱਥੇ ਪੰਜਾਬ 'ਚ ਲਿਆਉਣ 'ਚ ਤੁਹਾਨੂੰ ਕੋਈ ਇਸ ਤਰ੍ਹਾਂ ਦੀ ਸਮੱਸਿਆ ਨਹੀਂ ਹੋਣੀ ਚਾਹੀਦੀ। ਮੈਨੂੰ ਲੱਗਦਾ ਕਿ ਇੱਕ ਤਾਂ ਇਹ ਗੱਲ ਲਈ ਪੰਜਾਬ ਸਰਕਾਰ ਨੂੰ ਕਾਇਲ ਕੀਤਾ ਜਾਵੇ, ਤੇ ਦੂਜੀ ਗੱਲ ਜਿਹੜਾ ਭਾਈ amritpal singh ਹੈ, ਮੇਰਾ ਖਿਆਲ ਹੈ ਕਿ ਉਹਨੂੰ ਲੀਡਰ ਹੋਣ ਦੇ ਨਾਤੇ, ਇੱਕ ਜਰਨੈਲ ਹੋਣ ਦੇ ਨਾਤੇ ਉਹ ਤਾਂ ਇਹ ਉਹਨੂੰ ਪਤਾ ਹੀ ਹੈ ਇਸ ਗੱਲ ਦਾ ਕਿ ਮੈਂ ਜੋ ਕੁਛ ਵੀ ਹੈ, ਜਿੰਨਾ ਕੁ ਹੁਣ ਮਤਲਬ ਸੂਚਨਾ ਮਿਲ ਰਹੀ ਹੈ, ਉਹ ਪੂਰੀ ਚੜ੍ਹਦੀ ਕਲਾ 'ਚ ਹੈ। ਉਹ ਇਸ ਗੱਲ ਲਈ ਤਿਆਰ ਹੈ ਕਿ ਕੋਈ ਗੱਲ ਨਹੀਂ, ਜਿੰਨਾ ਚਿਰ ਰੱਖਣਾ ਰੱਖੋ, ਰੱਖਣ, ਅਸੀਂ ਪਰ ਆਪਦੇ ਪੁਜੀਸ਼ਨਾਂ ਤੋਂ ਨਹੀਂ ਹਿੱਲਾਂਗੇ। ਜਿਹੜਾ ਇਹ ਹੈ ਨਾ ਕਿ ਅਸੀਂ ਲੰਮਾ ਚਿਰ ਇਹਨਾਂ ਨੂੰ ਜੇਲ੍ਹਾਂ 'ਚ ਰੱਖ ਕੇ ਤੰਗ ਕਰਕੇ ਉਹਨਾਂ ਦਾ ਸਿਦਕ ਡੁਲਾ ਦਿਆਂਗੇ, ਵੀ ਉਹ ਨਹੀਂ ਅਸੀਂ ਕਰਨਾ। ਉਹ ਪੂਰੇ ਆਪਦੇ ਅਕੀਦੇ, ਆਪਦੇ ਵਿਸ਼ਵਾਸਾਂ 'ਤੇ ਕਾਇਮ ਹੈ ਤੇ ਇੱਕ ਲੀਡਰ ਹੋਣ ਦੇ ਨਾਤੇ ਹੋਣਾ ਵੀ ਇਸ ਤਰ੍ਹਾਂ ਹੀ ਚਾਹੀਦਾ। ਤੇ ਲੀਡਰ ਨੂੰ ਵੱਧ ਕੁਰਬਾਨੀ ਹਮੇਸ਼ਾ ਹੀ ਕਰਨੀ ਪੈਂਦੀ ਹੈ। ਇਹ ਹਮੇਸ਼ਾ ਹੀ ਹੁੰਦਾ ਆਇਆ ਕਿ ਲੀਡਰ ਨੂੰ ਬਾਕੀ ਲੋਕਾਂ ਨਾਲੋਂ ਆਗੂ ਨੂੰ ਵੱਧ ਕੁਰਬਾਨੀ ਕਰਨੀ ਪੈਂਦੀ ਹੈ। ਉਹ ਇਹ ਕੁਰਬਾਨੀ ਕਰਨ ਲਈ ਤਿਆਰ ਹੈ ਕਿ ਉਹਨੂੰ ਛੱਡ ਕੇ, ਪਾਸੇ ਰੱਖ ਕੇ ਤੁਸੀਂ ਬਾਕੀ ਦੇ ਸਿੰਘਾਂ ਨੂੰ ਪੰਜਾਬ 'ਚ ਲਿਆਂਦਾ ਜਾਵੇ, ਤੇ ਮੇਰਾ ਖਿਆਲ ਹੈ ਕਿ ਇਹ ਯਤਨ ਕਰਨਾ ਚਾਹੀਦਾ। ਦੂਜੀ ਗੱਲ, ਮੇਰਾ ਇਹ ਵਿਚਾਰ ਹੈ ਕਿ ਜੋ ਇੱਥੇ ਪਰਿਵਾਰਾਂ ਨੇ ਭੁੱਖ ਹੜਤਾਲ ਕੀਤੀ ਹੈ, ਉਹਦੇ ਬਾਰੇ ਕੁਛ ਨਾ ਕੁਛ ਸੋਚਣਾ ਚਾਹੀਦਾ ਹੈ। ਮਤਲਬ SGPC ਨੂੰ ਵੀ ਕੁਛ ਕਰਨਾ ਚਾਹੀਦਾ ਹੈ, ਜਥੇਦਾਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਕੁਛ ਕਰਨਾ ਚਾਹੀਦਾ ਹੈ, ਤੇ ਉਹਨਾਂ ਪਰਿਵਾਰਾਂ ਨੂੰ ਵੀ ਥੋੜ੍ਹਾ ਇਸ ਮਸਲੇ ਬਾਰੇ ਥੋੜ੍ਹੀ ਇਹ ਕਹਿ ਲਓ ਕਿ ਲਚਕਦਾਰ ਪਹੁੰਚ ਅਪਣਾਉਣੀ ਚਾਹੀਦੀ ਹੈ, ਕਿਉਂਕਿ ਆਪਾਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਇਹ ਜਿਹੜੀ ਸਰਕਾਰ ਹੈ ਉਹਦੇ ਉੱਤੇ ਇਹੋ ਜਿਹੇ ਦਬਾਅ ਕੋਈ ਕੰਮ ਨਹੀਂ ਕਰਦੇ, ਬੜੀ ਬੇਰਹਿਮ ਹੈ। ਇਹ ਤਾਂ ਹੋਵੇ ਨਾ ਜਿੱਥੇ ਤੁਹਾਨੂੰ ਲੱਗਦਾ ਵੀ ਉਹਨਾਂ ਦੇ ਮਨਾਂ 'ਚ ਕੋਈ ਰਹਿਮ ਜਾਗ ਪਊਗਾ, ਉਹ ਤਾਂ ਕਿਸਾਨ ਅੰਦੋਲਨ ਨੇ ਦਿਖਾਤਾ, ਜਿੱਥੇ ਐਡੀ ਵੱਡੀ ਹਜ਼ਾਰਾਂ ਦੀ ਗਿਣਤੀ 'ਚ ਬੰਦੇ ਕਿਸਾਨ ਇਕੱਠੇ ਹੋਏ ਆ, ਐਡਾ ਵੱਡਾ ਦਬਾਅ ਬਣਿਆ ਹੋਇਆ, ਉਹ ਤਾਂ ਉੱਥੇ ਵੀ ਝੁਕਣ ਨੂੰ ਜਾਂ ਪਿੱਛੇ ਹਟਣ ਨੂੰ ਤਿਆਰ ਨਹੀਂ। ਸੋ ਇਹ ਸਰਕਾਰ ਦਾ ਖਾਸਾ ਤੇ ਇਸ ਮੌਕੇ ਉਹਦਾ ਰਵੱਈਆ ਇਹ ਧਿਆਨ 'ਚ ਰੱਖਣਾ ਚਾਹੀਦਾ, ਤੇ ਉਸ ਮੁਤਾਬਕ ਹੀ ਸਾਨੂੰ ਆਪਦੇ ਲੜਾਈ ਦੇ ਜਿਹੜੇ ਦਾਅ ਪੇਚ ਹੈ ਉਹ ਕਰਨੇ ਜਾਂ ਧਾਰਨ ਕਰਨੇ ਚਾਹੀਦੇ ਨੇ।
ਸੋ ਇਹ ਆਪਾਂ ਭੁਲੇਖਾ ਕੱਢ ਦਈਏ ਕਿ ਉਹਨਾਂ ਦੇ ਮਨ 'ਚ ਕੋਈ ਰਹਿਮ ਪੈਦਾ ਹੋ ਜੂ। ਰਹਿਮ ਲਈ ਉੱਥੇ ਕੋਈ ਥਾਂ ਨਹੀਂ। ਉਹਨਾਂ ਨੂੰ ਤਾਂ ਜਿੰਨਾ ਕੁ ਉਂਝ ਕਾਇਲ ਕੀਤਾ ਜਾ ਸਕਦਾ, ਮਨਾਇਆ ਜਾ ਸਕਦਾ ਇਸ ਗੱਲ ਦੇ ਉੱਤੇ, ਉਹ ਮਨਾ ਕੇ ਇਹ ਬੰਦੀ ਸਿੰਘਾਂ ਨੂੰ ਆਪਾਂ ਪੰਜਾਬ ਲਿਆਉਣ ਦੇ ਯਤਨ ਕਰੀਏ ਕਿ ਉਹ ਪੰਜਾਬ ਦੀਆਂ ਜੇਲ੍ਹਾਂ 'ਚ ਰੱਖ ਲਓ, ਜੇ ਕੋਈ ਉਹਨਾਂ 'ਤੇ ਮੁਕੱਦਮੇ ਨੇ ਤੁਸੀਂ ਉਹ ਕਾਨੂੰਨ ਮੁਤਾਬਕ ਚਲਾਓ। ਤੇ ਬਾਕੀ ਭਾਈ amritpal singh ਨੂੰ, ਉਹਨੂੰ ਵੀ ਜੇ ਹੋ ਸਕੇ ਤਾਂ, ਕਿਉਂਕਿ ਡਿਬਰੂਗੜ ਬਹੁਤ ਜ਼ਿਆਦਾ ਦੂਰ ਹੈ, ਉਹਦੀ ਬਜਾਏ ਜੇ ਰਾਜਸਥਾਨ ਜਾਂ ਹੋਰ ਨੇੜੇ ਦੀਆਂ ਕਿਸੇ ਜੇਲ੍ਹਾਂ ਦੇ ਵਿੱਚ ਜੇ ਰੱਖਣਾ ਹੀ ਰੱਖਣਾ ਵੀ ਪੰਜਾਬ 'ਚ ਅਸੀਂ ਨਹੀਂ ਰੱਖਣਾ, ਤੇ ਰਾਜਸਥਾਨ 'ਚ ਵੀ BJP ਦੀ ਸਰਕਾਰ ਹੈ, ਇਹੋ ਜਿਹੀ ਕੋਈ ਗੱਲ ਨਹੀਂ, ਉਹਨੂੰ ਰਾਜਸਥਾਨ ਦੀ ਕਿਸੇ ਜੇਲ੍ਹ 'ਚ ਰੱਖ ਲਓ। ਮਤਲਬ ਇਸ ਤਰ੍ਹਾਂ ਦਾ ਕੋਈ ਰਸਤਾ ਜਾਂ ਲੱਭ ਕੇ ਯਤਨ ਕੀਤੇ ਜਾਣ ਜਿਹੜੇ ਮਨਵਾਏ ਜਾ ਸਕਦੇ ਨੇ। ਤੇ ਨਹੀਂ ਤਾਂ ਫਿਰ ਜੇ ਸਿਲਸਿਲਾ ਇਸੇ ਤਰ੍ਹਾਂ ਚੱਲਦਾ ਗਿਆ ਤਾਂ ਅਸੀਂ ਆਪਣੇ ਕੋਈ ਸਿੰਘਾਂ ਦਾ ਨੁਕਸਾਨ ਵੀ ਕਰਵਾ ਸਕਦੇ ਹਾਂ। ਬਾਕੀ ਇਹ ਪਰਿਵਾਰਾਂ ਵਾਲੀ ਜਿਹੜੀ ਗੱਲ ਹੈ, ਇਸ ਉਮਰ ਦੇ ਵਿੱਚ ਇਸ ਤਰ੍ਹਾਂ ਦੀ ਭੁੱਖ ਹੜਤਾਲ ਕਰਨੀ, ਇਹ ਕਿਸੇ ਦਾ ਕੁਛ ਨਹੀਂ ਜਾਣਾ, ਮਤਲਬ ਸਰਕਾਰ ਦਾ ਕੁਛ ਨਹੀਂ ਜਾਣਾ। ਕੁਛ ਚਿਰ ਰੌਲਾ ਪਊਗਾ, ਉਹ ਮੁੜ ਕੇ ਫੇਰ ਉਸ ਤਰ੍ਹਾਂ ਚੱਲ ਪੈਣਗੇ। ਇਹ ਤਾਂ ਨੌਜਵਾਨਾਂ ਨੂੰ ਗੋਲੀ ਮਾਰਨ ਵੇਲੇ ਕੋਈ ਰਹਿਮ ਨਹੀਂ ਕਰਦੇ। ਸੋ ਇਹਨਾਂ 'ਤੇ ਇਸ ਤਰ੍ਹਾਂ ਦੀਆਂ ਗੱਲਾਂ ਦਾ ਬਹੁਤਾ ਅਸਰ ਨਹੀਂ ਹੁੰਦਾ। ਤੇ ਇਹ ਗੱਲ ਸਾਨੂੰ ਮੰਨ ਲੈਣਾ ਚਾਹੀਦਾ ਕਿ ਅੱਜ ਦੀ ਘੜੀ ਸਾਡੀ ਅਜੇ ਇੰਨੀ ਤਾਕਤ ਨਹੀਂ ਕਿ ਅਸੀਂ ਨੱਕ 'ਚ ਦਮ ਕਰ ਦਈਏ। ਹੋਣੀ ਤਾਂ ਚਾਹੀਦੀ ਆ, ਮਤਲਬ ਇੱਕ ਆਦਰਸ਼ਕ ਹਾਲਤ ਤਾਂ ਇਹ ਹੋਣੀ ਚਾਹੀਦੀ ਹੈ, ਪਰ ਉਹ ਨਹੀਂ। ਉਹ ਤਾਂ ਕਿਸਾਨ ਵੀ ਇੰਨਾ ਜ਼ੋਰ ਲਾ ਰਹੇ ਨੇ, ਉਹ ਤਾਂ ਉਹ ਐਡਾ ਵੱਡਾ ਦਬਾਅ ਵੀ ਨਹੀਂ ਝੱਲ ਰਹੇ ਅਜੇ, ਨਹੀਂ ਉਹ ਝੁਕ ਨਹੀਂ ਰਹੇ। ਸੋ ਬੜੀ ਬੇਰਹਿਮ ਹਕੂਮਤ ਨਾਲ ਵਾਹ ਪਿਆ ਹੋਇਆ ਜਿਹੜੀ ਕੇਂਦਰ ਦੀ ਹੈ, ਤੇ ਜਿਹੜੀ ਪੰਜਾਬ ਦੀ ਹਕੂਮਤ ਹੈ ਉਹ ਵੀ ਬਹੁਤ ਡਰੀ ਹੋਈ ਹੈ। ਉਹਨੂੰ ਆਪਦੀ ਗੱਦੀ ਬਚਾਉਣ ਵਾਸਤੇ ਉਹ ਕੇਂਦਰ ਦੀ ਜੋ ਹਕੂਮਤ ਕਹੂਗੀ, ਅਜੇ ਤੱਕ ਤਾਂ ਇਹੀ ਰਵੱਈਆ ਕਿ ਇਸ ਮਾਮਲੇ 'ਚ ਉਹ ਉਹਨਾਂ ਦੀ ਹਰ ਸ਼ਰਤ ਤੇ ਗੱਲ ਮੰਨ ਕੇ ਚੱਲ ਰਹੇ ਨੇ, ਤੇ ਕੱਲ੍ਹ ਨੂੰ ਕੋਈ ਫਰਕ ਪੈ ਜੇ ਤਾਂ ਆਪਾਂ ਕਹਿ ਨਹੀਂ ਸਕਦੇ। ਪਰ ਸਾਨੂੰ ਯਤਨ ਕਰਨਾ ਚਾਹੀਦਾ ਕਿ ਇਹ ਪੰਜਾਬ ਦੀ ਸਰਕਾਰ ਦੇ ਉੱਤੇ ਥੋੜ੍ਹਾ ਦਬਾਅ ਪਾਈਏ ਇਸ ਗੱਲ ਦਾ, ਮਨਾਈਏ ਇਸ ਗੱਲ ਦੇ ਉੱਤੇ ਕਿ ਥੋੜ੍ਹੀ ਬਹੁਤੀ ਉਹ ਇਹਨਾਂ ਸਿੰਘਾਂ ਨੂੰ ਜੇ ਰਾਹਤ ਮਿਲ ਸਕੇ ਤਾਂ। ਸੋ ਇੰਨੀਆਂ ਕੁ ਵਿਚਾਰਾਂ ਮੇਰਾ ਤੁਹਾਡੇ ਨਾਲ ਕਰਨ ਦਾ ਅੱਜ ਵਿਚਾਰ ਸੀਗਾ। ਬਾਕੀ ਇਹਨਾਂ ਬਾਰੇ ਹੋਰ ਅੱਗੇ ਸੋਚ ਵਿਚਾਰ ਹੋਣੀ ਚਾਹੀਦੀ ਹੈ। ਇਹ ਕੋਈ ਆਖਰੀ ਗੱਲਾਂ ਨਹੀਂ, ਇਹ ਜਸਟ ਸੁਝਾਅ ਨੇ ਕੁਛ ਜਿਨ੍ਹਾਂ ਦੇ ਉੱਤੇ ਥੋੜ੍ਹਾ ਗੌਰ ਕੀਤੀ ਜਾਣੀ ਚਾਹੀਦੀ ਹੈ। ਸੋ ਇੰਨੀਆਂ ਕੁ ਵਿਚਾਰਾਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।